ਅਦਾਕਾਰ ਸਲਮਾਨ ਖਾਨ ਤੇ ਵਿਵਾਦਾਂ ਦਾ ਲੰਮਾ ਰਿਸ਼ਤਾ ਹੈ। ਜੀ ਉੱਨੀ ਸੌ ਅਠਾਨਵੇਂ 'ਚ ਜੋਧਪੁਰ 'ਚ ਫਿਲਮ ਦੀ ਸ਼ੂਟਿੰਗ ਦੌਰਾਨ ਕਾਲੇ ਹਿਰਨ ਦੇ ਸ਼ਿਕਾਰ ਮਾਮਲੇ ਨੂੰ ਲੈ ਕੇ ਅਦਾਕਾਰ ਕਈ ਸਾਲਾਂ ਤੋਂ ਕਾਨੂੰਨੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈ। ਇਸ ਦੌਰਾਨ ਹਾਲ ਹੀ ਦੇ ਵਿੱਚ ਅਦਾਕਾਰ ਦੇ ਘਰ ਉੱਪਰ ਗੋਲੀਬਾਰੀ ਵੀ ਕੀਤੀ ਗਈ ਸੀ। ਕਾਲਾ ਹਿਰਨ ਸ਼ਿਕਾਰ ਮਾਮਲੇ 'ਚ ਹੁਣ ਨਵਾਂ ਮੋੜ ਆ ਗਿਆ। ਕੁਝ ਸਮਾਂ ਪਹਿਲਾਂ ਅਦਾਕਾਰ ਦੀ ਦੋਸਤ ਸੋਮੀ ਅਲੀ ਨੇ ਸ਼ਿਕਾਰ ਮਾਮਲੇ 'ਚ ਬਿਸ਼ਨੋਈ ਭਾਈਚਾਰੇ ਤੋਂ ਮਾਫੀ ਮੰਗੀ ਸੀ। ਅਜਿਹੇ 'ਚ ਬਿਸ਼ਨੋਈ ਭਾਈਚਾਰੇ ਨੇ ਹੁਣ ਅਦਾਕਾਰ ਨੂੰ ਵੀ ਆਫਰ ਦਿੱਤੀ ਹੈ। ਜੇ ਇੱਕ ਨਿੱਜੀ ਰਿਪੋਰਟ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸਮਾਜ ਸਲਮਾਨ ਖਾਨ ਨੂੰ ਮਾਫ ਕਰ ਸਕਦਾ ਹੈ, ਇਸ ਲਈ ਅਦਾਕਾਰ ਨੂੰ ਮੰਦਰ 'ਚ ਆ ਕੇ ਸਹੁੰ ਚੁੱਕਣੀ ਹੋਵੇਗੀ। ਇਸ 'ਚ ਸਲਮਾਨ ਖਾਨ ਨੂੰ ਮੰਦਰ 'ਚ ਮਾਫੀ ਮੰਗਣੀ ਹੋਵੇਗੀ। ਬਿਸ਼ਨੋਈ ਸਮਾਜ ਦੇ ਨਿਯਮਾਂ ਦੇ ਅੰਦਰ ਸਲਮਾਨ ਖਾਨ ਨੂੰ ਮਾਫ ਕੀਤਾ ਜਾ ਸਕਦਾ ਹੈ। ਸਹੁੰ 'ਚ ਸਲਮਾਨ ਖਾਨ ਨੂੰ ਵਾਤਾਵਰਣ ਤੇ ਜੰਗਲੀ ਜੀਵਾਂ ਦੀ ਸੁਰੱਖਿਆ ਨੂੰ ਲੈ ਕੇ ਸਹੁੰ ਚੁੱਕਣੀ ਹੋਵੇਗੀ, ਤਾਂ ਹੀ ਬਿਸ਼ਨੋਈ ਸਮਾਜ ਅਦਾਕਾਰ ਨੂੰ ਮਾਫ ਕਰ ਸਕੇਗਾ। ਅਦਾਕਾਰ ਸਲਮਾਨ ਖਾਨ ਤੇ ਵਿਵਾਦਾਂ ਦਾ ਲੰਮਾ ਰਿਸ਼ਤਾ ਹੈ। ਜੀ ਉੱਨੀ ਸੌ ਅਠਾਨਵੇਂ 'ਚ ਜੋਧਪੁਰ 'ਚ ਫਿਲਮ ਦੀ ਸ਼ੂਟਿੰਗ ਦੌਰਾਨ ਕਾਲੇ ਹਿਰਨ ਦੇ ਸ਼ਿਕਾਰ ਮਾਮਲੇ ਨੂੰ ਲੈ ਕੇ ਅਦਾਕਾਰ ਕਈ ਸਾਲਾਂ ਤੋਂ ਕਾਨੂੰਨੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈ। ਇਸ ਦੌਰਾਨ ਹਾਲ ਹੀ ਦੇ ਵਿੱਚ ਅਦਾਕਾਰ ਦੇ ਘਰ ਉੱਪਰ ਗੋਲੀਬਾਰੀ ਵੀ ਕੀਤੀ ਗਈ ਸੀ। ਕਾਲਾ ਹਿਰਨ ਸ਼ਿਕਾਰ ਮਾਮਲੇ 'ਚ ਹੁਣ ਨਵਾਂ ਮੋੜ ਆ ਗਿਆ। ਕੁਝ ਸਮਾਂ ਪਹਿਲਾਂ ਅਦਾਕਾਰ ਦੀ ਦੋਸਤ ਸੋਮੀ ਅਲੀ ਨੇ ਸ਼ਿਕਾਰ ਮਾਮਲੇ 'ਚ ਬਿਸ਼ਨੋਈ ਭਾਈਚਾਰੇ ਤੋਂ ਮਾਫੀ ਮੰਗੀ ਸੀ। ਅਜਿਹੇ 'ਚ ਬਿਸ਼ਨੋਈ ਭਾਈਚਾਰੇ ਨੇ ਹੁਣ ਅਦਾਕਾਰ ਨੂੰ ਵੀ ਆਫਰ ਦਿੱਤੀ ਹੈ। ਜੇ ਇੱਕ ਨਿੱਜੀ ਰਿਪੋਰਟ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸਮਾਜ ਸਲਮਾਨ ਖਾਨ ਨੂੰ ਮਾਫ ਕਰ ਸਕਦਾ ਹੈ, ਇਸ ਲਈ ਅਦਾਕਾਰ ਨੂੰ ਮੰਦਰ 'ਚ ਆ ਕੇ ਸਹੁੰ ਚੁੱਕਣੀ ਹੋਵੇਗੀ। ਇਸ 'ਚ ਸਲਮਾਨ ਖਾਨ ਨੂੰ ਮੰਦਰ 'ਚ ਮਾਫੀ ਮੰਗਣੀ ਹੋਵੇਗੀ। ਬਿਸ਼ਨੋਈ ਸਮਾਜ ਦੇ ਨਿਯਮਾਂ ਦੇ ਅੰਦਰ ਸਲਮਾਨ ਖਾਨ ਨੂੰ ਮਾਫ ਕੀਤਾ ਜਾ ਸਕਦਾ ਹੈ। ਸਹੁੰ 'ਚ ਸਲਮਾਨ ਖਾਨ ਨੂੰ ਵਾਤਾਵਰਣ ਤੇ ਜੰਗਲੀ ਜੀਵਾਂ ਦੀ ਸੁਰੱਖਿਆ ਨੂੰ ਲੈ ਕੇ ਸਹੁੰ ਚੁੱਕਣੀ ਹੋਵੇਗੀ, ਤਾਂ ਹੀ ਬਿਸ਼ਨੋਈ ਸਮਾਜ ਅਦਾਕਾਰ ਨੂੰ ਮਾਫ ਕਰ ਸਕੇਗਾ। ਅਦਾਕਾਰ ਸਲਮਾਨ ਖਾਨ ਤੇ ਵਿਵਾਦਾਂ ਦਾ ਲੰਮਾ ਰਿਸ਼ਤਾ ਹੈ। ਜੀ ਉੱਨੀ ਸੌ ਅਠਾਨਵੇਂ 'ਚ ਜੋਧਪੁਰ 'ਚ ਫਿਲਮ ਦੀ ਸ਼ੂਟਿੰਗ ਦੌਰਾਨ ਕਾਲੇ ਹਿਰਨ ਦੇ ਸ਼ਿਕਾਰ ਮਾਮਲੇ ਨੂੰ ਲੈ ਕੇ ਅਦਾਕਾਰ ਕਈ ਸਾਲਾਂ ਤੋਂ ਕਾਨੂੰਨੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈ। ਇਸ ਦੌਰਾਨ ਹਾਲ ਹੀ ਦੇ ਵਿੱਚ ਅਦਾਕਾਰ ਦੇ ਘਰ ਉੱਪਰ ਗੋਲੀਬਾਰੀ ਵੀ ਕੀਤੀ ਗਈ ਸੀ। ਕਾਲਾ ਹਿਰਨ ਸ਼ਿਕਾਰ ਮਾਮਲੇ 'ਚ ਹੁਣ ਨਵਾਂ ਮੋੜ ਆ ਗਿਆ। ਕੁਝ ਸਮਾਂ ਪਹਿਲਾਂ ਅਦਾਕਾਰ ਦੀ ਦੋਸਤ ਸੋਮੀ ਅਲੀ ਨੇ ਸ਼ਿਕਾਰ ਮਾਮਲੇ 'ਚ ਬਿਸ਼ਨੋਈ ਭਾਈਚਾਰੇ ਤੋਂ ਮਾਫੀ ਮੰਗੀ ਸੀ। ਅਜਿਹੇ 'ਚ ਬਿਸ਼ਨੋਈ ਭਾਈਚਾਰੇ ਨੇ ਹੁਣ ਅਦਾਕਾਰ ਨੂੰ ਵੀ ਆਫਰ ਦਿੱਤੀ ਹੈ। ਜੇ ਇੱਕ ਨਿੱਜੀ ਰਿਪੋਰਟ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸਮਾਜ ਸਲਮਾਨ ਖਾਨ ਨੂੰ ਮਾਫ ਕਰ ਸਕਦਾ ਹੈ, ਇਸ ਲਈ ਅਦਾਕਾਰ ਨੂੰ ਮੰਦਰ 'ਚ ਆ ਕੇ ਸਹੁੰ ਚੁੱਕਣੀ ਹੋਵੇਗੀ। ਇਸ 'ਚ ਸਲਮਾਨ ਖਾਨ ਨੂੰ ਮੰਦਰ 'ਚ ਮਾਫੀ ਮੰਗਣੀ ਹੋਵੇਗੀ। ਬਿਸ਼ਨੋਈ ਸਮਾਜ ਦੇ ਨਿਯਮਾਂ ਦੇ ਅੰਦਰ ਸਲਮਾਨ ਖਾਨ ਨੂੰ ਮਾਫ ਕੀਤਾ ਜਾ ਸਕਦਾ ਹੈ। ਸਹੁੰ 'ਚ ਸਲਮਾਨ ਖਾਨ ਨੂੰ ਵਾਤਾਵਰਣ ਤੇ ਜੰਗਲੀ ਜੀਵਾਂ ਦੀ ਸੁਰੱਖਿਆ ਨੂੰ ਲੈ ਕੇ ਸਹੁੰ ਚੁੱਕਣੀ ਹੋਵੇਗੀ, ਤਾਂ ਹੀ ਬਿਸ਼ਨੋਈ ਸਮਾਜ ਅਦਾਕਾਰ ਨੂੰ ਮਾਫ ਕਰ ਸਕੇਗਾ। ਅਦਾਕਾਰ ਸਲਮਾਨ ਖਾਨ ਤੇ ਵਿਵਾਦਾਂ ਦਾ ਲੰਮਾ ਰਿਸ਼ਤਾ ਹੈ। ਜੀ ਉੱਨੀ ਸੌ ਅਠਾਨਵੇਂ 'ਚ ਜੋਧਪੁਰ 'ਚ ਫਿਲਮ ਦੀ ਸ਼ੂਟਿੰਗ ਦੌਰਾਨ ਕਾਲੇ ਹਿਰਨ ਦੇ ਸ਼ਿਕਾਰ ਮਾਮਲੇ ਨੂੰ ਲੈ ਕੇ ਅਦਾਕਾਰ ਕਈ ਸਾਲਾਂ ਤੋਂ ਕਾਨੂੰਨੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈ। ਇਸ ਦੌਰਾਨ ਹਾਲ ਹੀ ਦੇ ਵਿੱਚ ਅਦਾਕਾਰ ਦੇ ਘਰ ਉੱਪਰ ਗੋਲੀਬਾਰੀ ਵੀ ਕੀਤੀ ਗਈ ਸੀ। ਕਾਲਾ ਹਿਰਨ ਸ਼ਿਕਾਰ ਮਾਮਲੇ 'ਚ ਹੁਣ ਨਵਾਂ ਮੋੜ ਆ ਗਿਆ। ਕੁਝ ਸਮਾਂ ਪਹਿਲਾਂ ਅਦਾਕਾਰ ਦੀ ਦੋਸਤ ਸੋਮੀ ਅਲੀ ਨੇ ਸ਼ਿਕਾਰ ਮਾਮਲੇ 'ਚ ਬਿਸ਼ਨੋਈ ਭਾਈਚਾਰੇ ਤੋਂ ਮਾਫੀ ਮੰਗੀ ਸੀ। ਅਜਿਹੇ 'ਚ ਬਿਸ਼ਨੋਈ ਭਾਈਚਾਰੇ ਨੇ ਹੁਣ ਅਦਾਕਾਰ ਨੂੰ ਵੀ ਆਫਰ ਦਿੱਤੀ ਹੈ। ਜੇ ਇੱਕ ਨਿੱਜੀ ਰਿਪੋਰਟ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸਮਾਜ ਸਲਮਾਨ ਖਾਨ ਨੂੰ ਮਾਫ ਕਰ ਸਕਦਾ ਹੈ, ਇਸ ਲਈ ਅਦਾਕਾਰ ਨੂੰ ਮੰਦਰ 'ਚ ਆ ਕੇ ਸਹੁੰ ਚੁੱਕਣੀ ਹੋਵੇਗੀ। ਇਸ 'ਚ ਸਲਮਾਨ ਖਾਨ ਨੂੰ ਮੰਦਰ 'ਚ ਮਾਫੀ ਮੰਗਣੀ ਹੋਵੇਗੀ। ਬਿਸ਼ਨੋਈ ਸਮਾਜ ਦੇ ਨਿਯਮਾਂ ਦੇ ਅੰਦਰ ਸਲਮਾਨ ਖਾਨ ਨੂੰ ਮਾਫ ਕੀਤਾ ਜਾ ਸਕਦਾ ਹੈ। ਸਹੁੰ 'ਚ ਸਲਮਾਨ ਖਾਨ ਨੂੰ ਵਾਤਾਵਰਣ ਤੇ ਜੰਗਲੀ ਜੀਵਾਂ ਦੀ ਸੁਰੱਖਿਆ ਨੂੰ ਲੈ ਕੇ ਸਹੁੰ ਚੁੱਕਣੀ ਹੋਵੇਗੀ, ਤਾਂ ਹੀ ਬਿਸ਼ਨੋਈ ਸਮਾਜ ਅਦਾਕਾਰ ਨੂੰ ਮਾਫ ਕਰ ਸਕੇਗਾ।